ਵਿਚਾਰਦੇ ਨੇ, ਉਚਾਰਨ ਕਰਦੇ ਨੇ, ਟੰਗੋਂ ਪਕੜ ਘਸੀਟਿਆ, ਫਿਰਿਆ ਮੱਕਾ ਕਲਾ ਦਿਖਾਰੀ। ਹੁਣ ਭਾਈ ਗੁਰਦਾਸ ਸਾਹਿਬ ਜੀ ਨੇ ਇੰਨੇ ਬਚਨ ਲਿਖ ਦਿੱਤੇ। ਹੁਣ ਗੁਰਮੁਖੋ, ਇਹਦੇ 'ਚ ਦੋ ਤਿੰਨ ਗੱਲਾਂ ਅਸੀਂ ਸਮਝਣੀਆਂ ਨੇ। ਸਭ ਤੋਂ ਪਹਿਲਾਂ ਜੇ ਕੋਈ ਬੰਦਾ ਇਹ ਕਹਿੰਦਾ ਵੀ ਕਰਾਮਾਤ ਹੁੰਦੀ ਹੀ ਨਹੀਂ, ਇਹ ਝੂਠ ਹੈ। ਕਰਾਮਾਤ ਹੁੰਦੀ ਹੈ। ਬਾਣੀ ਵਿੱਚ ਵੀ ਇਹਦਾ ਜ਼ਿਕਰ ਆਇਆ, ਅਸੀਂ ਇਤਿਹਾਸ ਵਿੱਚ ਵੀ ਪੜ੍ਹਦੇ ਹਾਂ। ਜਦੋਂ ਭਗਤ ਨਾਮਦੇਵ ਸਾਹਿਬ ਗੱਲ ਕਰਦੇ ਆ ਤੇ ਅਸੀਂ ਉਹਨਾਂ ਦੇ ਜੀਵਨ ਦੇ ਵਿੱਚ ਵੀ ਇਹ ਗੱਲ ਦੇਖਦੇ ਹਾਂ ਕਿ ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਲੈ ਕਮਲੀ ਚਲਿਓ ਪਲਟਾਈ, ਆਗੇ ਬੈਠਾ ਪੀਠ ਫਿਰਾਈ। ਤੇ ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੇਹੁਰਾ ਫਿਰੈ। ਇਹ ਬਾਣੀ ਇਸ ਗੱਲ ਦੀ ਗਵਾਹੀ ਭਰਦੀ ਹੈ ਨਾ ਵੀ ਦੇਹੁਰਾ ਫਿਰ ਗਿਆ। ਹੁਣ ਉੱਥੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਇਸ ਸ਼ਬਦ ਨੂੰ ਗੁਰਬਾਣੀ 'ਚ ਅੰਕਿਤ ਕਰਨ ਵੇਲੇ ਪਾਤਸ਼ਾਹ ਨੇ ਜੋ ਪੁਰਾਤਨ ਸਮੇਂ ਤੋਂ ਇੱਕ ਸਾਖੀ ਚੱਲੀ ਆ ਰਹੀ ਸੀ, ਉਸ ਸਾਖੀ ਦੇ ਉਹਨਾਂ ਬਚਨਾਂ ਨੂੰ ਬਿਲਕੁਲ ਉਸੇ ਢੰਗ ਨਾਲ ਐਡ ਕਰ ਦਿੱਤਾ ਬਾਣੀ ਦੇ ਅੰਦਰ। ਇਸੇ ਤਰ੍ਹਾਂ ਅਸੀਂ ਰੋਜ਼ਾਨਾ ਬਚਨ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ਼ ਦੁਸ਼ਟ ਹਰ ਮਾਰਿਆ। ਕਰਾਮਾਤ ਹੀ ਹੈ ਨਾ ਵੀ ਇਦਾਂ ਭਗਵਾਨ ਜੀ ਨੇ ਜਿਹੜੇ ਉਹ ਥੰਮ ਪਾੜ ਕੇ ਇਦਾਂ ਸਮੇਂ ਦੇ ਉੱਤੇ ਪ੍ਰਗਟ ਹੋ ਗਏ। ਗੁਰੂ ਪਾਤਸ਼ਾਹ ਨੇ ਇਸ ਗੱਲ ਨੂੰ ਵੀ ਬਾਣੀ 'ਚ ਲਿਖ ਦਿੱਤਾ। ਇਹਦਾ ਭਾਵ ਗੁਰਬਾਣੀ ਨੇ ਇਹ ਗੱਲ ਮੰਨਿਆ ਵੀ ਕਰਾਮਾਤ ਹੁੰਦੀ ਹੈ, ਇਹ ਗੱਲ ਮੰਨ ਗਏ। ਦੂਸਰੀ, ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਕਿਉਂਕਿ ਗੁਰਮੁਖੋ ਮੇਰਾ ਨਾ ਜਿਹੜਾ ਮਕਸਦ ਹੈ ਉਹ ਇਹ ਬਿਲਕੁਲ ਨਹੀਂ ਵੀ ਇੱਕ ਪੱਖ ਲਿਆ ਜਾਏ। ਜੇ ਆਪਾਂ ਇੱਕ ਪੱਖ ਲਵਾਂਗੇ ਨਾ ਕਿਸੇ ਗੱਲ ਦਾ ਤੇ ਉਹ ਸਹੀ ਨਹੀਂ ਹੁੰਦਾ। ਇਸ ਕਰਕੇ ਮੈਂ ਕੱਲ੍ਹ ਤੋਂ ਇਹ ਗੱਲ ਮਨ ਵਿੱਚ ਵਿਚਾਰ ਰਿਹਾ ਸੀ ਵੀ ਸਮਝਾਵਾਂ ਤੇ ਇਹ ਗੱਲ ਕਿੱਦਾਂ ਬਿਆਨ ਕੀਤੀ ਜਾਏ। ਜਦੋਂ ਅਸੀਂ ਸਿੱਖ ਇਤਿਹਾਸ, ਇਹ ਤਾਂ ਹੁਣ ਉਦਾਹਰਨਾਂ ਬਾਣੀ ਚੋਂ ਲੈ ਲਈਆਂ ਆਪਾਂ। ਹੁਣ ਜਦੋਂ ਅਸੀਂ ਇਤਿਹਾਸ ਵਿੱਚ ਪੜ੍ਹਦੇ ਹਾਂ ਤੇ ਇਤਿਹਾਸ ਵਿੱਚ ਦੋ ਤਿੰਨ ਸਾਖੀਆਂ ਪ੍ਰਤੱਖ ਨੇ ਜਿਹੜੀਆਂ ਕਰਾਮਾਤ ਦੀਆਂ ਨੇ ਔਰ ਇਨਕਾਰੀ ਕੋਈ ਨਹੀਂ ਹੋ ਸਕਦਾ। ਸਭ ਤੋਂ ਪਹਿਲੀ ਹੈ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਅਟਲ ਰਾਏ ਸਾਹਿਬ।
ਬੱਚੇ ਨਾਲ ਖੇਡਦੇ ਨੇ ਆਪਣੇ ਸਾਥੀ ਨਾਲ। ਉਸ ਬੱਚੇ ਉਹਦੀ ਜਿਹੜੀ ਸ਼ਾਮ ਨੂੰ ਖੇਡਦਿਆਂ ਖੇਡਦਿਆਂ ਮੀਟੀ ਰਹਿ ਜਾਂਦੀ ਹੈ, ਉਹਦੀ ਵਾਰੀ ਰਹਿ ਜਾਂਦੀ। ਕਹਿੰਦੇ ਤੇਥੇ ਕੋਲੋਂ ਮੀਟੀ ਨਾ ਕੱਲ੍ਹ ਨੂੰ ਲਵਾਂਗੇ। ਗੁਰਮੁਖੋ, ਬੱਚੇ ਦੀ ਰਾਤ ਨੂੰ ਮੌਤ ਹੋ ਜਾਂਦੀ ਹੈ। ਸਵੇਰੇ ਗੁਰੂ ਕਾ ਪੁੱਤਰ ਜਾਂਦੇ ਨੇ, ਉਹਦੇ ਇਦਾਂ ਗਲ ਵਿੱਚ ਮਾਂ ਨੇ ਕਿਹਾ, ਪੁੱਤਰ ਮੋਹਣ ਤੇ ਚਲਾ ਗਿਆ, ਕਿੱਥੇ ਚਲਾ ਗਿਆ, ਸਾਡੀ ਮੀਟੀ ਦੇਵੇ। ਉਹਨੂੰ ਮਾਤਾ ਆਵਾਜ਼ ਮਾਰ, ਤੇ ਮਾਂ ਰੋਂਦੀ ਹੋਈ ਬਾਹਰ ਬੈਠੀ ਨੇ ਕਿਹਾ ਸੀ, ਉੱਥੇ ਪੁੱਤ ਆਵਾਜ਼ ਮੇਰੀ ਨਹੀਂ ਪਹੁੰਚਦੀ, ਤੇਰੇ ਬਾਪੂ ਦੀ ਪਹੁੰਚਦੀ ਹੈ। ਇਦਾਂ ਹੀ ਕਿਹਾ ਸੀ ਨਾ। ਹੁਣ ਬਾਬਾ ਜੀ ਅੰਦਰ ਗਏ, ਖੁੰਡੀ ਪਾ ਕੇ ਇਦਾਂ ਗਲ ਦੇ ਨਾਲ ਕਹਿਣ, ਉੱਠ ਓਏ ਮੋਹਣ। ਤੇ ਗੁਰਮੁਖੋ ਗੁਰੂ ਪਾਤਸ਼ਾਹ ਦੇ ਪੁੱਤਰ ਸਨ, ਗੁਰੂ ਕੇ ਪੁੱਤਰਾਂ ਵਿੱਚ ਸਮਰੱਥਾ ਸੀ। ਕਹਿੰਦੇ ਉਹ ਮਰਿਆ ਬੱਚਾ ਬੈਠ ਗਿਆ ਉੱਠ ਕੇ, ਤੇ ਸਾਰੇ ਪਾਸੇ ਗੱਲ ਫੈਲ ਗਈ ਸੀ। ਕਰਾਮਾਤ ਹੋਈ ਨਾ ਇਦਾਂ। ਅੱਛਾ, ਉਸ ਤੋਂ ਬਾਅਦ ਤੁਸੀਂ ਕੀਰਤਪੁਰ ਸਾਹਿਬ ਜਾਓ, ਗਊ ਮਰੀ ਤੇ ਬਾਬਾ ਗੁਰਦਿੱਤਾ ਸਾਹਿਬ ਨੇ ਜਿਉਂਦੀ ਕੀਤੀ ਮਰੀ ਹੋਈ ਗਊ। ਤੁਸੀਂ ਦਿੱਲੀ ਜਾਓ, ਉੱਥੇ ਵੀ ਇਦਾਂ ਦਾ ਇਤਿਹਾਸ ਮਿਲ ਜਾਂਦਾ ਗੁਰੂ ਸਾਹਿਬ ਪਾਤਸ਼ਾਹ ਦਾ। ਇਹਦਾ ਭਾਵ ਕਿ ਕਰਾਮਾਤਾਂ ਹੁੰਦੀਆਂ ਨੇ ਇਦਾਂ ਦੀਆਂ, ਇਹ ਇਤਿਹਾਸ ਦੇ ਇਸ ਗੱਲ ਦੀ ਗਵਾਹੀ ਭਰੀ। ਹੁਣ ਇੱਕ ਗੱਲ ਅਸੀਂ ਵਿਚਾਰ ਲਈ ਵੀ ਬਾਣੀ ਵਿੱਚ ਵੀ ਕਰਾਮਾਤਾਂ ਦੇ ਸ਼ਬਦ ਬਚਨ ਮਿਲ ਜਾਂਦੇ ਨੇ, ਇਤਿਹਾਸ ਵਿੱਚ ਵੀ ਐਸੇ ਬਚਨ ਮਿਲ ਜਾਂਦੇ ਨੇ। ਹੁਣ ਦੂਜੀ ਗੱਲ ਸਮਝਣ ਵਾਲੀ ਕੀ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜੋ ਪੰਥ ਚਲਾਇਆ, ਹੁਣ ਨੁਕਤਾ ਸਮਝੋ ਜੇ ਬੜੇ ਧਿਆਨ ਨਾਲ, ਜੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਿਹੜਾ ਸੀ, ਜਿਹਨੂੰ ਭਾਈ ਗੁਰਦਾਸ ਸਾਹਿਬ ਕਹਿੰਦੇ ਨਾਨਕ ਨਿਰਮਲ ਪੰਥ ਚਲਾਇਆ, ਵੱਖਰਾ ਪੰਥ ਚਲਾਇਆ, ਕਿ ਗੁਰੂ ਨਾਨਕ ਦੇ ਪੰਥ, ਗੁਰੂ ਨਾਨਕ ਦੇ ਧਰਮ ਦੇ ਅੰਦਰ ਇਹ ਕਰਾਮਾਤਾਂ ਕਰਨ ਦੀ ਇਜਾਜ਼ਤ ਹੈ ਜਾਂ ਨਹੀਂ ਹੈ? ਨੁਕਤਾ ਬੜੇ ਧਿਆਨ ਨਾਲ ਸਮਝੋ। ਕਰਾਮਾਤਾਂ ਹੁੰਦੀਆਂ ਨੇ, ਕੋਈ ਸ਼ੱਕ ਨਹੀਂ, ਹੋਈਆਂ ਬਿਲਕੁਲ ਸਹੀ ਹੈ, ਪਰ ਕੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇਹ ਕਿਹਾ ਵੀ ਤੁਸੀਂ ਕਰਾਮਾਤਾਂ ਕਰੋ? ਸਵਾਲ ਇੱਥੇ ਖੜਾ ਬਚਨ ਹੋਏਗਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨਹੀਂ। ਆਪ ਨਾਥ, ਜਦੋਂ ਨਾਥਾਂ ਨਾਲ ਗੱਲ ਕਰਦੇ ਨੇ ਜੋਗੀਆਂ ਦੇ ਨਾਲ, ਆਪ ਨਾਥ ਨਾਥੀ ਸਭ ਜਾ ਕੀ ਰਿੱਧ ਸਿੱਧ ਅਵਰਾ। ਅਵਰਾ ਦਾ ਕੀ ਅਰਥ ਹੈ? ਹੋਰਾਂ ਦਾ। ਅਵਰਾ ਸਾਦ, ਇਹ ਹੋਰਾਂ ਦਾ ਸਵਾਦ ਹੈ। ਇਹ ਭਾਈ ਰਿੱਧੀਆਂ ਸਿੱਧੀਆਂ ਪ੍ਰਾਪਤ ਕਰ ਲੈਣੀਆਂ ਤੇ ਰਿੱਧੀਆਂ ਸਿੱਧੀਆਂ ਦਾ ਜ਼ੋਰ ਦਿਖਾ ਦੇਣਾ, ਇਹ ਰੱਬੀ ਗੁਰਮੁਖਾਂ ਦਾ, ਇਹ ਪਰਮਾਤਮਾ ਦੇ ਭਗਤਾਂ ਦਾ ਸਵਾਦ ਨਹੀਂ ਹੈ।
ਨੁਕਤਾ ਸਮਝੋ। ਗੁਰੂ ਹਰਰਾਏ ਸਾਹਿਬ ਪਾਤਸ਼ਾਹ ਦਾ ਪੁੱਤਰ ਰਾਮ ਰਾਏ ਔਰੰਗਜ਼ੇਬ ਦੇ ਕੋਲ ਜਾਂਦਾ ਹੈ ਤੇ ਉੱਥੇ ਕਰਾਮਾਤਾਂ ਦਿਖਾਉਂਦਾ ਹੈ। ਹੋਇਆ ਨਾ ਇਹ? ਇਹਦਾ ਭਾਵ ਕਿ ਕਰਾਮਾਤਾਂ ਹੁੰਦੀਆਂ ਨੇ। ਜੇ ਰਾਮ ਰਾਏ ਨੇ ਦਿਖਾਈਆਂ, ਇਹਦਾ ਭਾਵ ਕਰਾਮਾਤਾਂ ਹੁੰਦੀਆਂ ਨੇ। ਫਿਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਔਰੰਗਜ਼ੇਬ ਦੇ ਕੋਲ ਦਿੱਲੀ ਜਾਂਦੇ ਆ। 1675 ਗਏ ਪਾਤਸ਼ਾਹ ਸ਼ਹੀਦੀ ਦੇਣ ਦੇ ਵਾਸਤੇ। ਗੁਰੂ ਹਰਰਾਏ ਸਾਹਿਬ ਦਾ ਪੁੱਤਰ ਬਾਬਾ ਰਾਮ ਰਾਏ ਗਿਆ, ਕਰਾਮਾਤਾਂ ਦਿਖਾਈਆਂ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਸਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਰੂਪ ਬਣ ਕੇ ਜਦੋਂ ਔਰੰਗਜ਼ੇਬ ਦੇ ਕੋਲੇ ਜਾਂਦੇ ਐ ਧਰਮ ਨੂੰ ਬਚਾਉਣ ਦੀ ਖਾਤਰ, ਤੇ ਔਰੰਗਜ਼ੇਬ ਫੇਰ ਕਹਿੰਦਾ, ਤੁਸੀਂ ਵੀ ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤਰ ਹੀ ਹੋ, ਕਰਾਮਾਤਾਂ ਦਿਖਾ ਦਿਓ, ਤੁਹਾਡੀ ਜਾਨ ਬਖਸ਼ੀ ਜਾਏਗੀ। ਕਿਹਾ ਸੀ ਨਾ ਔਰੰਗਜ਼ੇਬ ਨੇ ਵੀ ਜਾਂ ਮੁਸਲਮਾਨ ਬਣ ਜਾਓ ਜਾਂ ਕਰਾਮਾਤਾਂ ਦਿਖਾ ਦਿਓ, ਦੋ ਹੀ ਤੁਹਾਡੇ ਕੋਲੇ ਨੇ ਰਸਤੇ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ, ਨਹੀਂ, ਨਾਟਕ ਚੇਟਕ ਕੀਏ ਕੋ ਕਾਜਾ। ਨਾਟਕ ਚੇਟਕ ਇਹ ਕਰਾਮਾਤਾਂ ਕਰਨੀਆਂ, ਇਹ ਕਾਇਰ ਲੋਕਾਂ ਦਾ, ਡਰਾਕਲ ਲੋਕਾਂ ਦਾ ਕੰਮ ਹੈ। ਇਹਦਾ ਭਾਵ ਹੁੰਦੀਆਂ ਨੇ, ਇਸ ਗੱਲ ਤੋਂ ਕੋਈ ਇਨਕਾਰੀ ਨਹੀਂ ਹੋ ਸਕਦਾ। ਉਸ ਤੋਂ ਅੱਗੇ ਚੱਲੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਗਰੇ ਦੀ ਧਰਤੀ ਦੇ ਉੱਤੇ ਬਾਦਸ਼ਾਹ ਬਹਾਦਰ ਸ਼ਾਹ ਦੇ ਦਰਬਾਰ ਜਾਂਦੇ ਆ, ਜਾਂਦੇ ਆ ਨਾ। ਉਹ ਕਹਿੰਦਾ, ਪਾਤਸ਼ਾਹ ਕਰਾਮਾਤਾਂ ਦਿਖਾਓ, ਕਿਉਂਕਿ ਔਰੰਗਜ਼ੇਬ ਦਾ ਪੁੱਤਰ ਸੀ। ਔਰੰਗਜ਼ੇਬ ਦੀਆਂ ਕੁਝ ਆਦਤਾਂ ਉਹਦੇ ਵਿੱਚ ਵੀ ਸੀ ਵੀ ਮੇਰਾ ਪਿਓ ਕਰਾਮਾਤਾਂ ਦੇਖਦਾ ਰਿਹਾ। ਉਹਨੇ ਕਿਹਾ, ਪਾਤਸ਼ਾਹ ਕਰਾਮਾਤਾਂ ਦਿਖਾਓ। ਤੇ ਗੁਰੂ ਪਾਤਸ਼ਾਹ ਨੇ ਉੱਥੇ ਕੀ ਕਿਹਾ? ਕਹਿਣ ਲੱਗੇ, ਉੱਥੇ ਕੋਈ ਕੌਤਕ ਨਹੀਂ ਦਿਖਾਇਆ, ਕੋਈ ਸ਼ਕਤੀ ਨਹੀਂ ਦਿਖਾਈ। ਕੀ ਕਿਹਾ ਪਾਤਸ਼ਾਹ ਨੇ? ਪਾਤਸ਼ਾਹ ਕਹਿਣ ਲੱਗੇ, ਧਨ ਦੌਲਤ ਬਹੁਤ ਵੱਡੀ ਕਰਾਮਾਤ ਹੈ। ਇਹ ਜਿਹੜੀ ਧਨ ਦੌਲਤ ਹੈ ਨਾ, ਇਹ ਬਹੁਤ ਵੱਡੀ ਕਰਾਮਾਤ ਹੈ। ਇਹ ਨਿਕੰਮਿਆਂ ਨੂੰ ਚੰਗੇ ਬਣਾ ਦਿੰਦੀ ਹੈ ਤੇ ਨਾ ਹੋਵੇ ਤੇ ਚੰਗਿਆਂ ਨੂੰ ਨਿਕੰਮੇ ਸਿੱਧ ਕਰ ਦਿੰਦੀ ਹੈ। ਮਾਇਆ ਹੋਵੇ ਤੇ ਕਮਲੇ ਵੀ ਸਿਆਣੇ ਹੋ ਜਾਂਦੇ ਐ, ਮਾਇਆ ਨਾ ਹੋਵੇ ਲੋਕ ਸਿਆਣਿਆਂ ਨੂੰ ਵੀ ਕਮਲੇ ਕਹਿੰਦੇ ਐ। ਇਹ ਬਹੁਤ ਵੱਡੀ ਕਰਾਮਾਤ ਹੈ ਧਨ ਮਾਇਆ। ਉਹ ਗੱਲ ਉਸ ਗੱਲ ਨੂੰ ਮੰਨੇ ਹੀ ਨਾ। ਨਹੀਂ ਪਾਤਸ਼ਾਹ, ਕਰਾਮਾਤ ਦਿਖਾਓ। ਪਾਤਸ਼ਾਹ ਕਹਿੰਦੇ, ਔਰੰਗਜ਼ੇਬ, ਆ ਬਹਾਦਰ ਸ਼ਾਹ, ਆ ਜਿਹੜੇ ਤਖਤ ਤੇ ਬੈਠਾ, ਇਹ ਤਖਤ ਬਹੁਤ ਵੱਡੀ ਕਰਾਮਾਤ ਹੈ।
ਜਿਹੜੇ ਤਖਤ ਤੇ ਤੂੰ ਬੈਠਾ ਹੈ, ਇਹ ਤਖਤ ਬਹੁਤ ਵੱਡੀ ਕਰਾਮਾਤ ਹੈ। ਅੱਛਾ, ਉਹ ਫੇਰ ਨਾ ਮੰਨੇ, ਨਹੀਂ ਪਾਤਸ਼ਾਹ ਕਰਾਮਾਤ ਦਿਖਾਓ। ਤੇ ਫਿਰ ਗੁਰੂ ਪਾਤਸ਼ਾਹ ਨੇ ਤਲਵਾਰ ਕੱਢੀ ਇਦਾਂ ਗੁਰਮੁਖੋ ਭਰੇ ਦਰਬਾਰ। ਕੀ ਕਿਹਾ? ਕਹਿਣ ਲੱਗੇ ਇਹ ਤਲਵਾਰ ਵੀ ਬਹੁਤ ਵੱਡੀ ਕਰਾਮਾਤ ਹੈ, ਇਹ ਵੱਡਿਆਂ ਵੱਡਿਆਂ ਜ਼ਾਲਮਾਂ ਨੂੰ, ਵੱਡਿਆਂ ਵੱਡਿਆਂ ਤਖਤਾਂ ਤੇ ਬੈਠੇ ਰਾਜਿਆਂ ਨੂੰ ਵੀ ਧਰਤੀ ਤੇ ਸੁਟਾ ਦਿੰਦੀ ਹੈ ਜੇ ਚੱਲ ਜਾਏ ਤਾਂ। ਉਹ ਡਰ ਗਿਆ ਕਿਤੇ ਪਾਤਸ਼ਾਹ ਚਲਾਈ ਨਾ ਦੇਣ, ਮੈਂ ਵਾਰ-ਵਾਰ ਇਨਕਾਰ ਕਰ ਰਿਹਾ। ਕਹਿਣ ਲੱਗਾ ਪਾਤਸ਼ਾਹ ਠੀਕ ਹੈ। ਹੁਣ ਇਹ ਕਿਹਾ ਨਾ, ਪਾਤਸ਼ਾਹ ਨੇ ਕਿਹਾ ਹਥਿਆਰ ਵੀ ਬਹੁਤ ਵੱਡੀ, ਸ਼ਸਤਰ ਵੀ ਬਹੁਤ ਵੱਡੀ ਕਰਾਮਾਤ ਹੈ, ਧਨ ਦੌਲਤ ਵੀ ਬਹੁਤ ਵੱਡੀ ਕਰਾਮਾਤ ਹੈ, ਤਾਕਤ ਹੋਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਕਰਾਮਾਤ ਹੈ। ਹੁਣ ਗੁਰੂ ਪਾਤਸ਼ਾਹ ਨੇ ਉੱਥੇ ਕਰਾਮਾਤ ਦੇ ਅਰਥ ਗੁਰਮੁਖੋ ਬਦਲ ਦਿੱਤੇ। ਹੋਇਆ ਕੀ? ਪਾਤਸ਼ਾਹ ਨੇ ਗੁਰੂ ਨਾਨਕ ਸਾਹਿਬ ਦੇ ਘਰ ਨੇ ਕਿਸੇ ਚੀਜ਼ ਨੂੰ ਰਿਜੈਕਟ ਨਹੀਂ ਕੀਤਾ, ਉਹਦੇ ਅਰਥਾਂ ਨੂੰ ਬਦਲਿਆ। ਗੁਰੂ ਪਾਤਸ਼ਾਹ ਨੇ ਕੀ ਕਿਹਾ? ਜਨੇਊ ਮੈਂ ਪਾਉਣ ਨੂੰ, ਇਹ ਕਿਹਾ ਨਹੀਂ, ਨਹੀਂ ਪਾਉਣਾ ਮੈਂ ਜਨੇਊ। ਪਾਤਸ਼ਾਹ ਕਹਿੰਦੇ ਹਈ ਤਾਂ ਪਾਂਡੇ ਘੱਤ, ਹੈ ਤਾਂ ਪਾਂਡੇ ਪਾ ਦੇ, ਪਰ ਕਿਹੜਾ ਕਿਹੜਾ ਜਨੇਊ ਪਾਉਣਾ? ਪਾਤਸ਼ਾਹ ਕਹਿੰਦੇ ਆਤਮਾ ਦੇ ਉੱਤੇ ਪਾ, ਜਿਸ ਨਾਲ ਮੇਰੀ ਆਤਮਾ ਬਦਲ ਜਾਏ, ਮੇਰਾ ਸੁਭਾਅ ਬਦਲ ਜਾਏ, ਮੇਰੇ ਕਰਮ ਬਦਲ ਜਾਣ, ਇਹ ਉਹ ਜਨੇਊ ਪਾ। ਇਨਕਾਰ ਨਹੀਂ ਕੀਤਾ, ਪਰ ਜਨੇਊ ਦੇ ਅਰਥ ਬਦਲੇ ਗੁਰਮੁਖ। ਇਸੇ ਤਰ੍ਹਾਂ ਹੁਣ ਅਸੀਂ ਇਹ ਨਹੀਂ ਵੀ ਜੇ ਕੋਈ ਕਵੇ ਕਰਾਮਾਤਾਂ ਹੁੰਦੀਆਂ ਹੀ ਨਹੀਂ, ਨਹੀਂ ਜੀ ਹੁੰਦੀਆਂ ਨੇ, ਪਰ ਕੀ ਗੁਰੂ ਸਾਹਿਬ ਪਾਤਸ਼ਾਹ ਨੇ ਕਰਾਮਾਤਾਂ ਨੂੰ ਮਾਨਤਾ ਦਿੱਤੀ? ਗੱਲ ਹੈ ਮਾਨਤਾ ਦਿੱਤੀ ਤੇ ਫਿਰ ਅਸੀਂ ਕਹਾਂਗੇ ਨਹੀਂ। ਗੁਰੂ ਘਰ ਦੇ ਵਿੱਚ ਬਾਬਾ ਅਟਲ ਰਾਏ ਨੇ ਜਦੋਂ ਕਰਾਮਾਤ ਦਿਖਾ ਕੇ ਪੁੱਤਰ ਮੋਹਨ ਨੂੰ ਜਿਉਂਦਾ ਕੀਤਾ ਵਾਹਿਗੁਰੂ, ਤੇ ਫਿਰ ਕੀ ਹੋਇਆ? ਵਾਪਸ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਘਰੋਂ ਜਦੋਂ ਪੁੱਤਰ ਗਿਆ ਤੇ ਪਾਤਸ਼ਾਹ ਨੇ ਕਿਹਾ ਪੁੱਤ ਇੱਥੇ ਹੀ ਖੜ ਜਾ। ਜਦੋਂ ਪੁੱਤ ਨੂੰ ਕਰਕੇ ਨਾ ਜਿਉਂਦਾ ਹੋਵੇ ਇਦਾਂ ਗਿਆ ਵਾਪਸ ਬਾਬਾ ਅਟਲ ਸਾਹਿਬ ਜੀ ਘਰੇ ਗਏ ਤੇ ਗੁਰੂ ਹਰਗੋਬਿੰਦ ਸਾਹਿਬ ਰਸਤੇ 'ਚ ਰੋਕਤਾ ਉਹਨੂੰ ਦਰਵਾਜ਼ੇ 'ਚ, ਪੁੱਤ ਇੱਥੇ ਰੱਬ ਦਾ ਸ਼ਰੀਕ ਨਹੀਂ ਰਹਿ ਸਕਦਾ। ਇਹੀ ਕਿਹਾ ਸੀ ਜੀ, ਇਸ ਗੱਲ ਤੋਂ ਕੋਈ ਇਨਕਾਰੀ ਨਹੀਂ ਹੋ ਸਕਦਾ। ਕੀ ਕਿਹਾ ਸੀ? ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਤਾਂ ਭਾਈ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਇੱਥੇ ਉਹ ਰਹਿ ਸਕਦਾ ਹੈ ਜਿਹੜਾ ਰੱਬ ਦੀ ਰਜ਼ਾ ਨੂੰ ਪ੍ਰਵਾਨ ਕਰਦਾ ਹੋਵੇ। ਇੱਥੇ ਰੱਬ ਦੀ ਸ਼ਰੀਕੀ ਕਰਨ ਵਾਲਾ, ਰੱਬ ਦੀ ਬਰਾਬਰੀ ਕਰਨ ਵਾਲਾ ਨਹੀਂ ਰਹਿ ਸਕਦਾ। ਤੁਸੀਂ ਰੱਬ ਦਾ ਸ਼ਰੀਕਪੁਣਾ ਕੀਤਾ, ਰੱਬ ਨੇ ਮੌਤ ਭੇਜੀ ਤੇ ਤੁਸੀਂ ਉਸ ਮੌਤ ਨੂੰ ਟਾਲਣ ਤੇ ਹੋ ਗਏ, ਇਹ ਤਾਂ ਰੱਬ ਦੀ ਸ਼ਰੀਕਬਾਜ਼ੀ ਹੈ, ਤੁਹਾਨੂੰ ਇੱਥੇ ਕੋਈ ਥਾਂ ਨਹੀਂ ਹੈ। ਔਰ ਗੁਰਮੁਖੋ ਅੱਜ ਵੀ ਦਰਬਾਰ ਸਾਹਿਬ ਜਾਓ, ਬਾਬਾ ਅਟਲ ਰਾਏ ਸਾਹਿਬ ਦਾ ਉੱਚਾ ਅਸਥਾਨ ਬਣਿਆ ਜਿੱਥੇ ਉਹਨਾਂ ਸਰੀਰ ਤਿਆਗਿਆ। ਇਹਦਾ ਉਹ ਸਭ ਤੋਂ ਵੱਡੀ ਇਹ ਕਹਿ ਲਓ ਇਤਿਹਾਸਕ ਨਿਸ਼ਾਨੀ ਹੈ ਵੀ ਕਰਾਮਾਤਾਂ ਹੁੰਦੀਆਂ ਨੇ, ਪਰ ਗੁਰੂ ਪਾਤਸ਼ਾਹ ਦੇ ਘਰ ਵਿੱਚ ਕਰਾਮਾਤਾਂ ਕਰਨ ਨੂੰ ਪ੍ਰਵਾਨਗੀ ਨਹੀਂ ਹੈ। ਦੋ ਗੱਲਾਂ ਉੱਥੇ ਪ੍ਰਤੱਖ, ਉਹ ਦੋ ਗੱਲਾਂ ਸਬੂਤ ਹੈ ਵੀ ਕਰਾਮਾਤਾਂ ਹੁੰਦੀਆਂ ਨੇ, ਆ ਭਾਈ ਅਟਲ ਰਾਏ ਸਾਹਿਬ ਦਾ ਸਥਾਨ ਬਣਿਆ, ਪਰ ਪ੍ਰਵਾਨ ਨਹੀਂ ਹੁੰਦੀਆਂ, ਇਸ ਗੱਲ ਦਾ ਸਬੂਤ ਹੈ। ਮਨਜ਼ੂਰ ਨਹੀਂ, ਗੁਰੂ ਪਾਤਸ਼ਾਹ ਨੇ ਕਿਹਾ ਨਹੀਂ, ਰੱਬ ਦੇ ਭਾਣੇ ਅੰਦਰ ਰਹਿਣਾ, ਉਹਦੀ ਰਜ਼ਾ ਦੇ ਅੰਦਰ। ਹੁਣ ਆਈਏ ਆਪਾਂ ਮੱਕਾ ਘੁੰਮਿਆ ਕਿਵੇਂ, ਕਿਉਂਕਿ ਇਹਨੂੰ ਵੀ ਕਰਾਮਾਤ ਨਾ, ਇਹਨੂੰ ਅਰਥ ਹੋਰ ਬਦਲ ਦਿੱਤੇ ਗੁਰਮੁਖੋ। ਜਿੰਨੇ ਆਪਾਂ ਬੈਠੇ ਆ, ਹੁਣ ਨੁਕਤਾ ਸਮਝ, ਮੱਕਾ ਘੁੰਮਿਆ, ਬਿਲਕੁਲ ਘੁੰਮਿਆ ਜੀ ਮੱਕਾ, ਮੱਕਾ ਫਿਰ ਗਿਆ, ਫਿਰਿਆ ਮੱਕਾ, ਪਰ ਕਿਵੇਂ ਫਿਰਿਆ ਇਹ ਗੁਰਬਾਣੀ ਦੇ ਸਿਧਾਂਤ ਅਨੁਸਾਰ ਸਮਝਣਾ ਪਏਗਾ ਨਾ, ਕਿਉਂਕਿ ਅਸੀਂ ਹਰ ਗੱਲ ਗੁਰਬਾਣੀ ਦੇ ਅਨੁਸਾਰ ਸਮਝਣੀ ਹੈ ਇੱਦਾਂ। ਅੱਛਾ, ਜਦੋਂ ਹੁਣ ਤੁਸੀਂ ਜਿੰਨੇ ਬੈਠੇ ਹੋ, ਕਈ ਵਾਰ ਕੋਈ ਬੰਦਾ ਬਹੁਤਾ ਸ਼ਰੀਫ ਹੋਵੇ, ਆਪਾਂ ਕਹਿੰਦੇ ਗਊ ਵਰਗਾ ਹੈ, ਕਹਿੰਦੇ ਆ ਕਿ ਨਹੀਂ ਕਹਿੰਦੇ? ਹੁਣ ਗਊ ਵਰਗਾ ਕੀ ਹੁੰਦਾ? ਉਹਦਾ ਸਰੀਰ ਗਊ ਵਰਗਾ ਹੁੰਦਾ ਨਹੀਂ ਨਾ, ਕੀ ਕਹਿੰਦੇ ਆ? ਉਹਦੇ ਗੁਣ ਗਊ ਵਰਗੇ ਨੇ। ਤੇ ਕਹਿੰਦੇ ਇਹ ਬੰਦਾ ਤੇ ਸ਼ੇਰ ਵਰਗਾ ਹੈ। ਅਰਥ ਕੀ ਹੁੰਦਾ? ਇਹਦਾ ਸੁਭਾਅ ਸ਼ੇਰ ਵਰਗਾ ਹੈ। ਉਹਦੇ ਗੁਣਾਂ ਦੇ ਨਾਲ ਉਹ ਚੇਤੇ ਕੀਤਾ ਜਾਂਦਾ। ਅਖਾਣ ਆ ਨਾ ਇਹ, ਗਊ ਹੋਣਾ, ਸ਼ੇਰ ਹੋਣਾ, ਇਹ ਅਖਾਣ ਹੈ। ਇਸੇ ਤਰ੍ਹਾਂ ਦੇ ਨਾਲ ਮੰਨ ਲਓ ਇੱਥੇ ਇਕੱਠ ਬਹੁਤਾ ਹੋ ਜੇ, ਆਪਾਂ ਕੀ ਕਹਾਂਗੇ? ਸਾਰਾ ਮਾਡਲ ਟਾਊਨ ਇੱਥੇ ਹੀ ਆ ਗਿਆ, ਇਹੀ ਕਹਾਂਗੇ ਨਾ, ਸਾਰਾ ਮਾਡਲ ਟਾਊਨ ਗੁਰਦੁਆਰੇ ਹੀ ਫਿਰਦਾ। ਇਹਦਾ ਅਰਥ ਇਹ ਥੋੜ੍ਹਾ ਵੀ ਮਾਡਲ ਟਾਊਨ ਦੀਆਂ ਬਿਲਡਿੰਗਾਂ ਇੱਥੇ ਆ ਗਈਆਂ ਜਾਂ ਤੁਹਾਡੀਆਂ ਕੋਠੀਆਂ ਇੱਥੇ ਆ ਗਈਆਂ। ਕੀ ਕਹਾਂਗੇ? ਮਾਡਲ ਟਾਊਨ ਦਾ ਕੀ ਅਰਥ ਹੈ? ਵੀ ਮਾਡਲ ਟਾਊਨ ਦੇ ਲੋਕ ਸਾਰੇ ਹੀ ਇੱਥੇ ਆ ਗਏ। ਇਹਦਾ ਅਰਥ ਇਹੀ ਬਣੇਗਾ ਜੀ। ਇੱਦਾਂ ਹੀ ਹੁੰਦਾ। ਆਪਾਂ ਕਹਾਂਗੇ ਕਈ ਪੰਜਾਬ, ਤੁਸੀਂ ਲੁਧਿਆਣੇ ਜਾਓ, ਕੀ ਕਿਹਾ ਜਾਂਦਾ? ਕਹਿੰਦੇ ਜੀ ਸਾਰਾ ਬਿਹਾਰ ਤੇ ਪੰਜਾਬ ਪਹੁੰਚਿਆ ਪਿਆ, ਕਹਿੰਦੇ ਹੀ ਹੈ। ਹੁਣ ਉਹਦਾ ਅਰਥ ਥੋੜ੍ਹਾ ਹੁੰਦਾ ਵੀ ਬਿਹਾਰ ਸਾਰਾ ਉੱਥੇ ਆ ਗਿਆ। ਅਰਥ ਕੀ ਹੁੰਦਾ? ਬਿਹਾਰ ਦੇ ਲੋਕ ਇੱਥੇ ਆ ਗਏ ਸਾਰੇ। ਇਹੀ ਅਰਥ ਹੀ ਹੁੰਦਾ ਇਹਦਾ। ਅਖਾਣ ਵਰਤੇ ਜਾਂਦੇ ਆ ਗੁਰਮੁਖੋ। ਭਾਈ ਗੁਰਦਾਸ ਸਾਹਿਬ ਨੇ ਅਖਾਣ ਵਰਤਿਆ ਵੀ ਮੱਕਾ ਫਿਰ ਗਿਆ, ਕਿਉਂਕਿ ਜਦੋਂ ਤੁਸੀਂ ਕਦੇ ਕਵੀਆਂ ਨੂੰ ਪੁੱਛੋ ਨਾ, ਜਿਹੜੇ ਕਵੀ ਲੋਕ ਨੇ, ਜਿਹੜੇ ਕਵੀ ਛੰਦ ਲਿਖਦੇ ਨੇ, ਸਵਈਏ ਲਿਖਦੇ ਨੇ, ਉਹ ਉਹਨਾਂ ਨੂੰ ਆਪਣੀਆਂ ਲਿਖਤਾਂ ਵਿੱਚ, ਰਚਨਾਵਾਂ ਵਿੱਚ ਉਹ ਅਖਾਣ ਵਰਤਦੇ ਹੁੰਦੇ ਆ। ਉਹ ਅਖਾਣਾਂ ਨੂੰ ਸਮਝਣਾ ਹੁੰਦਾ ਇੱਦਾਂ। ਇਸੇ ਤਰ੍ਹਾਂ ਜਦੋਂ ਆ ਜਿਹੜੀ ਫਿਰਿਆ ਮੱਕਾ ਕਲਾ ਦਿਖਾ ਰਹੀ ਹੈ ਨਾ, ਇੱਕ ਲੇਖ ਛਪਿਆ ਸੀ 8 ਸਤੰਬਰ 1893 ਨੂੰ, ਗਿਆਨੀ ਦਿੱਤ ਸਿੰਘ। ਹੁਣ ਕੋਈ ਇਹ ਨਹੀਂ ਕਹਿ ਸਕਦਾ ਵੀ ਗਿਆਨੀ ਦਿੱਤ ਸਿੰਘ ਤਾਂ ਸ਼ਰਧਾ, ਅੱਜ ਕੱਲ੍ਹ ਤਾਂ ਕਿਹਾ ਜਾਂਦਾ ਤਰਕ ਕਰਦੇ ਆ ਜੀ, ਸ਼ਰਧਾ ਨਹੀਂ ਇਹਨਾਂ 'ਚ। ਪਰ ਕੋਈ ਇਹ ਨਹੀਂ ਕਹਿ ਸਕਦਾ ਵੀ ਗਿਆਨੀ ਦਿੱਤ ਸਿੰਘ ਵਿੱਚ ਸ਼ਰਧਾ ਨਹੀਂ ਸੀ, ਇਹ ਨਹੀਂ ਕਹਿ ਸਕਦਾ ਕੋਈ। ਲਾਹੌਰ ਤੋਂ ਇੱਕ ਅਖਬਾਰ ਛਪਦਾ ਸੀ। ਮੈਂ ਪੁਰਾਣੀ ਲਿਖਤ ਕਿਉਂ ਲੈ ਰਿਹਾ? ਕਈ ਵਾਰ ਨਵਿਆਂ ਉੱਤੇ ਆਪਾਂ ਸ਼ੱਕ ਕਰ ਲੈਂਦੇ ਵੀ ਨਵੇਂ ਤਾਂ ਇਦਾਂ ਹੀ ਹੁੰਦੇ ਆ ਜੀ, ਅੱਜ ਕੱਲ੍ਹ ਦੇ ਗਿਆਨੀ ਤਾਂ ਇਦਾਂ ਹੀ ਹੁੰਦੇ ਆ, ਇਦਾਂ ਕਹਿ ਦਿੰਦੇ ਆ ਕਈ ਬੰਦੇ। 8 ਮਈ ਜਾਂ 8 ਸਤੰਬਰ, ਮੈਨੂੰ ਡੇਟ ਭੁੱਲ ਗਈ ਹੁਣ, 1893 ਨੂੰ ਲਾਹੌਰ ਤੋਂ ਇੱਕ ਅਖਬਾਰ ਛਪਦਾ ਸੀ, ਖਾਲਸਾ ਅਖਬਾਰ, ਖਾਲਸਾ ਸਮਾਚਾਰ ਨਾਮ ਦਾ ਇੱਕ ਅਖਬਾਰ ਛਪਦਾ ਸੀ। ਉਹਦੇ ਵਿੱਚ ਇਹ ਲੇਖ ਛਪਿਆ, ਮੱਕਾ ਫਿਰਿਆ। ਉਹਦੇ 'ਚ ਗਿਆਨੀ ਦਿੱਤ ਸਿੰਘ ਨੂੰ ਇਦਾਂ, ਕਿਉਂਕਿ ਪਿੰਡਾਂ ਪਿੰਡ ਜਾ ਕੇ ਇਦਾਂ ਉਹ ਪ੍ਰਚਾਰ ਸਿੱਖੀ ਦਾ ਕਰਦੇ ਸੀ ਜੀ, ਉਹਨਾਂ ਨੂੰ ਸਵਾਲ ਕੀਤਾ ਸਿੱਖਾਂ ਨੇ ਵੀ ਕਿੱਦਾਂ ਹੋਈ ਜੀ ਗੱਲ। ਉਹਨਾਂ ਨੇ ਫਿਰ ਇੱਕ ਲੇਖ ਛਾਪਿਆ ਪੂਰਾ। ਉਹ ਲੇਖ ਦੇ ਵਿੱਚ ਉਹਨਾਂ ਲਿਖਿਆ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਮੱਕੇ ਗਏ। ਮੈਂ ਆਪਣੇ ਕੋਲੋਂ ਨਹੀਂ ਕੁਝ ਕਹਿ ਰਿਹਾ, ਮੈਂ ਲਿਖਤ ਨੂੰ ਜਿਹੜਾ ਹੈ ਉਹ ਕੋਟ ਕਰ ਰਿਹਾ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਗਏ, ਸ਼ਬਦ ਕਾਬਾ ਨਹੀਂ ਵਰਤਿਆ, ਸ਼ਬਦ ਮੱਕਾ ਵਰਤਿਆ। ਮੱਕਾ ਇੱਕ ਸ਼ਹਿਰ ਦਾ ਨਾਮ ਹੈ। ਉਹ ਲਿਖਦੇ ਨੇ, ਕਹਿਣ ਲੱਗੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਉੱਥੇ ਗਏ, ਉਹਨਾਂ ਦਾ ਜਿਹੜਾ ਪਵਿੱਤਰ ਅਸਥਾਨ ਹੈ ਕਾਬਾ, ਉਹਦੇ ਵੱਲ ਪੈਰ ਕਰਕੇ ਸੌਂ ਗਏ। ਪੈ ਗਿਆ ਬਾਬਾ। ਪੈਣਾ ਤੇ ਕੀ ਸੀ, ਕੌਤਕ ਸੀ ਇੱਕ, ਇੱਕ ਤਰੀਕਾ ਸੀ ਸਮਝਾਉਣ ਦਾ। ਜਿਵੇਂ ਹਰਿਦੁਆਰ ਬਾਬੇ ਨੇ ਉਲਟ ਵਾਲੇ ਪਾਸੇ ਪਾਣੀ ਦੇਣਾ ਸ਼ੁਰੂ ਕੀਤਾ, ਉਹ ਕਹਿੰਦੇ ਕਿਉਂ ਦੇ ਰਹੇ ਆ ਉਲਟੇ ਪਾਸੇ? ਇੱਦਾਂ ਬਾਬੇ ਨੂੰ ਪਤਾ ਸੀ ਪੁੱਛਣਗੇ ਵੀ ਐਸ ਪਾਸੇ ਪੈਰ ਕਰਕੇ ਕਿਉਂ ਪਿਆ, ਤੇ ਕਿਉਂ ਦਾ ਜਵਾਬ ਆਪਾਂ ਦੇਵਾਂਗੇ। ਇੱਦਾਂ ਵੀ ਕਿਉਂ ਪੈਦਾ ਹੋਵੇਗੀ, ਉਹਦਾ ਜਵਾਬ ਨਿਕਲੇਗਾ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਉਸ ਪੈਰ ਕਰਕੇ ਪੈ ਗਏ। ਉੱਥੇ ਕਾਜੀ ਆਏ, ਪਰ ਗੁਰਮੁਖੋ ਸਿਆਣੇ ਲੋਕ ਸੀ ਇੱਦਾਂ। ਇੱਕ ਨੇ ਲੱਤ ਵੀ ਮਾਰੀ ਉਹਨਾਂ ਦੇ ਵਿੱਚੋਂ, ਪਰ ਬਾਬੇ ਨੇ ਲੱਤ ਦਾ ਜਵਾਬ ਲੱਤ ਨਾਲ ਨਹੀਂ ਦਿੱਤਾ, ਕਿਉਂਕਿ ਬਾਬਾ ਉੱਥੇ ਲੱਤਾਂ ਮਾਰਨ ਨਹੀਂ ਗਿਆ ਸੀ, ਬਾਬਾ ਉੱਥੇ ਮੱਤ ਦੇਣ ਗਿਆ ਸੀ। ਬਾਬੇ ਦਾ ਮਕਸਦ ਕੀ ਹੈ? ਲੱਤ ਦਾ ਜਵਾਬ ਮੱਤ ਨਾਲ ਦੇਣਾ। ਬਾਬੇ ਨੇ ਉੱਥੇ ਮੱਤ ਦਿੱਤੀ, ਭਾਈ ਮੈਂ ਖੁਦਾ ਦੇ ਵੱਲ ਹੀ ਪੈਰ ਕਰਕੇ ਪਿਆ। ਉਹਨਾਂ ਕਿਹਾ ਖੁਦਾ ਦਾ ਘਰ ਤੇ ਇੱਧਰ ਹੈ। ਬਾਬੇ ਨੇ ਕਿਹਾ ਖੁਦਾ ਦਾ ਘਰ ਇੱਧਰ ਹੋ ਸਕਦਾ ਹੈ, ਪਰ ਇਹ ਦੱਸੋ ਵੀ ਖੁਦਾ ਕਿਹੜੇ ਪਾਸੇ ਹੈ?
ਤੁਸੀਂ ਖੁਦਾ ਦਾ ਘਰ ਮੰਨਦੇ ਹੋ ਨਾ ਮੱਕੇ ਨੂੰ, ਇਹ ਦੱਸੋ ਵੀ ਖੁਦਾ ਕਿਹੜੇ ਪਾਸੇ ਹੈ? ਬਾਬੇ ਨੇ ਕਿਹਾ ਖੁਦਾ ਸਾਰੇ ਪਾਸੇ ਹੈ, ਸਭ ਪਾਸੇ ਖੁਦਾ ਹੈ ਗੁਰਮੁਖੋ। ਕਿਉਂਕਿ ਬਾਣੀ ਦਾ ਸਿਧਾਂਤ ਇਹ ਗੱਲ ਕਹਿੰਦਾ ਹੈ, ਜਦੋਂ ਅਸੀਂ ਬਾਬੇ ਦੀ ਬਾਣੀ ਪੜ੍ਹਦੇ ਹਾਂ, ਭਗਤ ਬਾਬਾ ਕਬੀਰ ਸਾਹਿਬ ਦੇ ਬਚਨ ਵੀ ਸਾਨੂੰ ਮਿਲ ਜਾਂਦੇ ਨੇ, ਹੋਰ ਭਗਤ ਸਾਹਿਬਾਨਾਂ ਦੇ ਵੀ ਮਿਲ ਜਾਂਦੇ ਨੇ ਕਿ ਹਿੰਦੂ ਪੂਜੈ ਦੇਹੁਰਾ ਮੁਸਲਮਾਨ ਮਸੀਤ। ਹੁਣ ਤਾਂ ਬਾਣੀ ਕਹਿੰਦੀ ਹੈ ਹਿੰਦੂ ਕਿਹਨੂੰ ਪੂਜਦਾ ਹੈ? ਉਹ ਸਮਝਦਾ ਵੀ ਮੰਦਰ ਦੇ ਵਿੱਚ ਹੀ ਭਗਵਾਨ ਹੈ, ਇਸ ਕਰਕੇ ਮੰਦਰ ਵਿੱਚ ਭਗਵਾਨ ਦੀ ਮੂਰਤੀ ਨੂੰ ਭਗਵਾਨ ਸਮਝੀ ਬੈਠਾ ਹੈ। ਹਿੰਦੂ ਪੂਜੈ ਦੇਹੁਰਾ ਮੁਸਲਮਾਨ ਮਸੀਤ, ਮੁਸਲਮਾਨ ਮਸੀਤ ਵਿੱਚ ਜਾਂਦਾ ਵੀ ਇਹ ਖੁਦਾ ਦਾ ਘਰ ਹੈ। ਪਰ ਨਾਮੇ ਸੋਈ ਸੇਵਿਆ ਨਾ ਦੇਹੁਰਾ ਨਾ ਮਸੀਤ। ਭਾਈ ਨਾਮਦੇਵ ਨੇ, ਤਾਂ ਨਾਮਦੇਵ ਸਾਹਿਬ ਦੇ ਸ਼ਬਦ ਹੈ ਇਹ, ਜਿਨ੍ਹਾਂ ਲਈ ਅਸੀਂ ਕਹਿੰਦੇ ਹਾਂ ਵੀ ਇੱਦਾਂ ਕਰਾਮਾਤ ਵਰਤਾ ਦਿੱਤੀ, ਉਹਨਾਂ ਦਾ ਸ਼ਬਦ ਹੈ। ਨਾਮੇ ਸੇਈ ਸੇਵਿਆ ਨਾ ਦੇਹੁਰਾ ਨਾ ਮਸੀਤ। ਜਿਹੜਾ ਨਾ ਕੱਲਾ ਮੰਦਰ ਵਿੱਚ ਹੈ, ਨਾ ਕੱਲਾ ਮਸੀਤ ਵਿੱਚ ਹੈ, ਮੈਂ ਤਾਂ ਭਾਈ ਉਸ ਨੂੰ ਮੰਨਦਾ ਹਾਂ ਜਿਹੜਾ ਪਰਮਾਤਮਾ ਸਾਰੀਆਂ ਥਾਵਾਂ ਤੇ ਇੱਕ ਜੈਸਾ ਹੈ। ਮੰਦਰ ਮਸੀਤ ਗੁਰਦੁਆਰੇ ਵੀ ਓਨਾ ਹੀ ਹੈ, ਘਰਾਂ ਵਿੱਚ ਵੀ ਓਨਾ ਹੀ ਹੈ, ਬਾਹਰ ਵੀ ਓਨਾ ਹੀ ਹੈ, ਜਿਹੜਾ ਇੱਕ ਰਸ ਵਿਆਪਕ ਕਰਤਾ ਪੁਰਖ ਹੈ। ਪੁਰਖ ਦਾ ਕੀ ਅਰਥ ਹੈ? ਅਸੀਂ ਮੂਲ ਮੰਤਰ ਅਕਾਲ ਪੁਰਖ ਦਾ ਕੀ ਅਰਥ ਹੈ? ਉਹ ਕਰਤਾ, ਉਹ ਪੈਦਾ ਕਰਨ ਵਾਲਾ ਜਿਹੜਾ ਸਾਰੀਆਂ ਆਪਣੀਆਂ ਬਣਾਈਆਂ ਰਚਨਾਵਾਂ ਦੇ ਵਿੱਚ ਆਪ ਇੱਕ ਰਸ ਵਿਆਪਕ ਹੈ। ਇੱਦਾਂ ਕਹਿਣ ਲੱਗੇ ਉੱਪਰ ਭਾਈ ਦਿੱਤ ਸਿੰਘ ਲਿਖਦੇ ਨੇ, ਕਹਿਣ ਲੱਗੇ ਗੁਰੂ ਪਾਤਸ਼ਾਹ ਉੱਥੇ ਗਏ, ਚਰਚਾ ਹੋਈ। ਜਦੋਂ ਚਰਚਾ ਹੋਈ ਤੇ ਜਿਹੜੇ ਸਦੀਆਂ ਤੋਂ ਲੋਕ ਸੁਣ ਰਹੇ ਸੀ ਵੀ ਖੁਦਾ ਕਾਬੇ ਦੇ ਵਿੱਚ ਹੀ ਵਸਦਾ ਹੈ, ਜਿਹੜੇ ਸਦੀਆਂ ਤੋਂ ਲੋਕ ਸੁਣ ਰਹੇ ਸੀ ਵੀ ਖੁਦਾ ਤਾਂ ਕਾਬੇ ਦੇ ਵਿੱਚ ਹੀ ਵਸਦਾ ਹੈ, ਜਦੋਂ ਬਾਬੇ ਨੇ ਕਿਹਾ ਉਹ ਨਹੀਂ ਭਾਈ, ਜਿਹੜੇ ਤੁਸੀਂ ਖੁਦਾ ਨੂੰ ਮੰਨਦੇ ਹੋ ਨਾ, ਉਹ ਖੁਦਾ ਇਕੱਲੀ ਇੱਕ ਥਾਂ ਤੇ ਨਹੀਂ, ਸਾਰੀਆਂ ਥਾਵਾਂ ਤੇ ਵਸਦਾ ਹੈ, ਤੁਹਾਡੇ ਹਿਰਦਿਆਂ ਦੇ ਵਿੱਚ ਵੀ ਵਸਦਾ ਹੈ। ਤੇ ਗੁਰਮੁਖੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾਲ ਕਈ ਦਿਨ ਚਰਚਾ ਚੱਲੀ, ਇੱਕ ਦਿਨ ਥੋੜ੍ਹਾ ਚੱਲੀ ਹੋਏਗੀ। ਤੁਸੀਂ ਮੱਕੇ ਮਦੀਨੇ ਦੀ ਗੋਸ਼ਟੀ ਪੜ੍ਹੋ ਕਦੇ ਮੌਕਾ ਮਿਲਿਆ ਤੇ। ਕਾਜੀ ਰੁਕਨਦੀਨ ਨੇ ਬਾਬੇ ਨਾਲ ਸਵਾਲ ਜਵਾਬ ਕੀਤੇ, 360 ਸਵਾਲ ਹੈ। ਕਿੰਨੇ ਸਵਾਲ ਹੈ ਜੀ? 360 ਸਵਾਲ ਕੀਤੇ ਕਾਜੀ ਰੁਕਨਦੀਨ ਨੇ। ਤੁਸੀਂ ਵੇਖੋ ਵੀ ਰੁਕਨਦੀਨ 360 ਤਾਂ ਸਵਾਲ ਨੇ, ਉਹਨਾਂ ਦਾ ਜਵਾਬ ਦੇਣ ਲੱਗਾ ਕਿੰਨੇ ਦਿਨ ਲੱਗੇ ਹੋਣਗੇ? ਬਹੁਤ ਦਿਨ ਲੱਗੇ ਹੋਣਗੇ। ਉਸ ਤੋਂ ਬਾਅਦ ਫਿਰ ਕਾਜੀ ਰੁਕਨਦੀਨ ਨਾ ਉਹ ਫਿਰ ਬਾਬੇ ਦੀ ਬਾਣੀ ਪੜ੍ਹਨ ਲੱਗ ਪੈਂਦਾ ਔਰ ਸ਼ਹੀਦ ਹੋਇਆ ਫਿਰ ਬਾਬੇ ਦੀ ਬਾਣੀ ਦੇ ਲਈ। ਉਹ ਕਾਜ਼ੀ ਰੁਕਨਦੀਨ ਸਿੱਖ ਧਰਮ ਦਾ ਪਹਿਲਾ ਸ਼ਹੀਦ ਹੈ ਗੁਰਮੁਖੋ। ਕਈ ਦਿਨ ਇਦਾਂ ਮੱਕੇ ਦੇ ਲੋਕਾਂ ਨੇ ਵੀ ਸੁਣਿਆ, ਔਰ ਜਿਹੜੇ ਉਸ ਸਮੇਂ ਦੇ ਲੋਕ ਸੀ ਨਾ, ਭਾਵੇਂ ਮੁਸਲਮਾਨ ਪੰਡਤ ਹੁੰਦੇ ਸੀ ਵਾ ਹਿੰਦੂ ਪੰਡਤ ਹੁੰਦੇ ਸੀ ਜਾਂ ਮੁਸਲਮਾਨ ਕਾਜ਼ੀ ਹੁੰਦੇ ਸੀ, ਗੁਰਮੁਖੋ ਉਹਨਾਂ ਦਾ ਸੁਭਾਅ ਅੱਜ ਵਰਗਾ ਨਹੀਂ ਸੀ। ਉਹ ਜਗਿਆਸੂ ਹੁੰਦੇ ਸਨ, ਅਗਲੇ ਦੀ ਗੱਲ ਨੂੰ ਸੁਣਦੇ ਸੀ ਤੇ ਆਪਣੀ ਕਹਿੰਦੇ ਸੀ। ਜਦੋਂ ਬਾਬੇ ਨੇ ਆਪਣਾ ਗਿਆਨ ਇਦਾਂ ਸਮਝਾਇਆ ਉੱਥੇ, ਆਪਣੀ ਬਾਣੀ ਨੂੰ ਸਮਝਾਇਆ ਉੱਥੇ ਲੋਕਾਂ ਨੂੰ, ਤੇ ਹਰ ਇੱਕ ਨੂੰ ਲੱਗਿਆ ਵੀ ਗੱਲ ਤੇ ਸਹੀ ਹੈ, ਖੁਦਾ ਤੇ ਸਾਰੇ ਥਾਵਾਂ ਉੱਤੇ ਹੁੰਦਾ ਹੈ, ਸਾਰੇ ਥਾਵਾਂ ਉੱਤੇ ਹੁੰਦਾ ਹੈ। ਤੇ ਫਿਰ ਬਾਬੇ ਦੇ ਪਿੱਛੇ ਗੁਰਮੁਖੋ ਸਾਰਾ ਮੱਕਾ ਲੱਗ ਗਿਆ। ਭਾਵ ਸਾਰੇ ਮੱਕੇ ਦੇ ਲੋਕ ਬਾਬੇ ਦੇ ਪਿੱਛੇ ਚੱਲ ਪਏ ਵੀ ਸੱਚ ਕਹਿੰਦਾ ਇਹ ਜੋ ਨਾਨਕ ਸ਼ਾਹ ਆਇਆ ਇਹ ਸੱਚ ਕਹਿੰਦਾ, ਖੁਦਾ ਤੇ ਸਾਰੇ ਪਾਸੇ ਹੀ ਹੈ। ਜਿਹੜੇ ਕੁਝ ਕਾਜੀ ਸਨ ਉੱਥੋਂ ਦੇ, ਸਾਰੇ ਨਹੀਂ, ਕੁਝ ਕਾਜੀ ਸਨ ਜਿਹੜੇ, ਉਹਨਾਂ ਨੇ ਕਿਹਾ ਇਹਦੇ ਨਾਲ ਤੇ ਸਾਡਾ ਧੰਦਾ ਬੰਦ ਹੋ ਜਾਏਗਾ, ਇਹਨੂੰ ਕੱਢੋ ਬਾਹਰ ਇੱਥੋਂ। ਉਹਨਾਂ ਬਾਬੇ ਨੂੰ ਕੱਢਿਆ ਫਿਰ ਬਾਹਰ, ਵੀ ਕੱਢੋ ਮੱਕੇ ਤੋਂ ਬਾਹਰ, ਮੱਕੇ ਤੋਂ ਬਾਹਰ ਕੱਢ ਦਿੱਤਾ। ਪਰ ਗੁਰਮੁਖੋ ਜਿਹੜੇ ਲੋਕਾਂ ਨੇ ਬਾਬੇ ਦਾ ਸੱਚ ਸੁਣਿਆ ਸੀ, ਉਹਨਾਂ ਨੂੰ ਬਾਬੇ ਦਾ ਸੱਚ ਹਿਰਦੇ 'ਚ ਵਸ ਗਿਆ ਸੀ, ਉਹ ਫਿਰ ਬਾਬੇ ਦੇ ਪਿੱਛੇ ਪਿੱਛੇ ਚੱਲ ਪਏ। ਬਾਬਾ ਸਦੀਆਂ ਹੋ ਗਈਆਂ ਸਨ ਆ ਝੂਠ ਸੁਣਦਿਆਂ ਵੀ ਖੁਦਾ ਇੱਕ ਪਾਸੇ ਹੀ ਹੈ, ਤੂੰ ਕਿਹਾ ਖੁਦਾ ਸਭ ਪਾਸੇ ਹੈ, ਤੇਰੇ ਬਚਨ ਸੱਚ ਨੇ, ਅੱਜ ਤੋਂ ਬਾਅਦ ਅਸੀਂ ਤੇਰੇ ਪਿੱਛੇ ਤੁਰਾਂਗੇ। ਗੁਰਮੁਖੋ ਉਹ ਬਾਬੇ ਦੇ ਪਿੱਛੇ ਪਿੱਛੇ ਤੁਰੇ, ਪਿੱਛੇ ਪਿੱਛੇ ਤੁਰੇ। ਇਹਦਾ ਅਰਥ ਕੀ ਸੀ? ਮੱਕਾ ਭਾਈ, ਜਿਹੜਾ ਮੱਕਾ ਪਹਿਲਾਂ ਕਾਜ਼ੀਆਂ ਦੇ ਪਿੱਛੇ ਚੱਲਦਾ, ਅਰਥ ਕੀ ਬਣਿਆ? ਜਿਹੜਾ ਮੱਕਾ ਪਹਿਲਾਂ ਕਾਜ਼ੀਆਂ ਦੇ ਪਿੱਛੇ ਸੀ, ਕਾਜ਼ੀਆਂ ਦੇ ਵੱਲ ਸੀ, ਉਹ ਮੱਕਾ ਫਿਰ ਕੇ ਬਾਬੇ ਵੱਲ ਹੋ ਗਿਆ। ਜਿਹੜਾ ਮੱਕਾ ਪਹਿਲਾਂ ਕਾਜ਼ੀਆਂ ਦੇ ਵੱਲ ਸੀ, ਕਾਜ਼ੀਆਂ ਦੀ ਗੱਲ ਤੇ ਭਰੋਸਾ ਕਰਦਾ ਸੀ, ਹੁਣ ਉਹ ਮੱਕਾ ਫਿਰ ਗਿਆ। ਅਰਥ ਕੀ ਬਣਿਆ? ਉਹ ਮੱਕੇ ਦੇ ਲੋਕ ਫਿਰ ਕੇ ਹੁਣ ਬਾਬੇ ਵੱਲ ਹੋ ਗਏ, ਬਾਬਾ ਤੂੰ ਸੱਚ ਬੋਲਦਾ ਹੈ। ਫਿਰ ਜਿਹੜੇ ਪਾਸੇ ਬਾਬਾ ਜਾਂਦਾ ਸੀ ਗੁਰਮੁਖੋ, ਫਿਰ ਉਹ ਲੋਕ ਉਸੇ ਪਾਸੇ ਜਾਂਦੇ ਸੀ। ਭਾਵ ਮੱਕੇ ਦੇ ਉਹ ਲੋਕ ਜਿਨ੍ਹਾਂ ਨੇ ਸੱਚ ਕਬੂਲ ਕੀਤਾ, ਜਿੱਧਰਲੇ ਪਾਸੇ ਬਾਬਾ ਜਾਂਦਾ ਸੀ ਉਹ ਬਾਬੇ ਦੇ ਵੱਲ ਹੀ ਘੁੰਮ ਜਾਂਦੇ ਸੀ, ਬਾਬੇ ਦੇ ਪਿੱਛੇ ਪਿੱਛੇ ਤੁਰਦੇ ਸੀ। ਔਰ ਇਸੇ ਦਾ ਹੀ ਕਾਰਨ ਹੋਇਆ ਬਾਬੇ ਦਾ ਪ੍ਰਭਾਵ ਇੰਨਾ ਪਿਆ। ਆਪਾਂ ਇੱਕ ਦਿਨ ਵਿਚਾਰੀ ਸੀ ਗੱਲ ਸਮਾਪਤੀ ਕਰਕੇ, ਗੁਰੂ ਨਾਨਕ ਸਾਹਿਬ ਪਾਤਸ਼ਾਹ ਕੂਫਾ ਨਗਰ ਗਏ। ਗੁਰਮੁਖੋ ਉੱਥੋਂ ਦੇ ਕਾਜ਼ੀਆਂ ਨੂੰ ਫਤਵਾ ਜਾਰੀ ਕਰਨਾ ਪਿਆ ਵੀ ਜਿਹੜਾ ਬਾਬੇ ਦਾ ਬਚਨ ਸੁਣੇਗਾ ਨਾਨਕ ਕਾਫਰ ਹੈ, ਜਿਹੜਾ ਬਾਬੇ ਨਾਨਕ ਦੇ ਬਚਨ ਸੁਣੇਗਾ ਉਹ ਵੀ ਕਾਫਰ ਹੋਵੇਗਾ। ਇਹ ਫਤਵਾ ਜਾਰੀ ਕਰਨਾ ਪਿਆ ਸੀ। ਅਰਥ ਕੀ ਬਣਿਆ? ਫਤਵਾ ਜਾਰੀ ਉਦੋਂ ਹੀ ਕਰਨਾ ਪੈਂਦਾ ਗੁਰਮੁਖੋ ਜਦੋਂ ਕਿਸੇ ਦਾ ਵੱਡਾ ਪ੍ਰਭਾਵ ਪੈਂਦਾ ਹੋਵੇ। ਉਸ ਮੁਸਲਮਾਨੀ ਦੇਸ਼ਾਂ ਦੇ ਵਿੱਚ ਜਿਹੜੇ ਲੋਕ ਸਨ ਉਹ ਬਾਬੇ ਵੱਲ ਤੁਰ ਪਏ ਸੀ।
ਫਿਰ ਗਏ ਸਨ ਉਹ ਲੋਕ, ਮਨ ਫਿਰ ਗਏ ਸੀ ਉਹਨਾਂ ਦੇ, ਨਹੀਂ ਬਾਬਾ ਤੂੰ ਸੱਚ ਬੋਲਦਾ। ਇਸ ਕਰਕੇ ਦਿੱਤ ਸਿੰਘ ਫਿਰ ਆਪਣਾ ਜਿਹੜਾ ਲੈਕਚਰ ਆ ਨਾ, ਉਹ ਇੱਥੇ ਬੰਦ ਕਰਦੇ ਆ। ਉਹ ਕਹਿੰਦੇ ਜਿੱਥੇ ਲਾਹੌਰੀਏ ਜ਼ਿਆਦਾ ਚਲੇ ਜਾਣ, ਆਪਾਂ ਕਹਿੰਦੇ ਸਾਰਾ ਲਾਹੌਰ ਹੀ ਚੱਲ ਕੇ ਇੱਥੇ ਆ ਗਿਆ। ਜਿੱਥੇ ਅੰਮ੍ਰਿਤਸਰ ਵਾਲੇ ਵੱਧ ਵਸਦੇ ਹੋਣ, ਆਪਾਂ ਕਹਿੰਦੇ ਅੰਮ੍ਰਿਤਸਰ ਸਾਰਾ ਹੀ ਚੱਲ ਕੇ ਇੱਥੇ ਆ ਗਿਆ। ਇਸੇ ਤਰ੍ਹਾਂ ਮੱਕੇ ਦੀ ਧਰਤੀ ਦੇ ਲੋਕ ਚੱਲ ਕੇ ਬਾਬੇ ਕੋਲੇ ਆ ਗਏ, ਉਹ ਮੱਕਾ ਫਿਰ ਕੇ ਬਾਬੇ ਵੱਲ ਹੋ ਗਿਆ। ਕਿਉਂ? ਕਿਉਂਕਿ ਬਾਬਾ ਮਨ ਬਦਲਦਾ ਹੈ, ਬਾਬਾ ਪੁਰਾਣੀਆਂ ਪਰੰਪਰਾਵਾਂ ਨੂੰ ਸਿਧਾਂਤ ਨਾਲ ਜੋੜਦਾ। ਗੁਰਮੁਖੋ, ਬਾਬੇ ਦਾ ਮਕਸਦ ਬਿਲਡਿੰਗਾਂ ਘੁਮਾਉਣਾ ਨਹੀਂ ਹੈ, ਬਾਬੇ ਦਾ ਮਕਸਦ ਲੋਕਾਂ ਦੇ ਮਨਾਂ ਨੂੰ ਝੂਠ ਵਾਲੇ ਪਾਸੇ ਤੋਂ ਘੁਮਾ ਕੇ ਸੱਚ ਵਾਲੇ ਪਾਸੇ ਜੋੜਨਾ ਸੀ। ਔਰ ਮੱਕੇ ਦੀ ਧਰਤੀ ਉੱਤੇ ਵੀ ਬਾਬੇ ਨੇ ਇਹੀ ਕੀਤਾ, ਝੂਠ ਵਾਲੇ ਪਾਸੇ ਤੋਂ ਲੋਕਾਂ ਨੂੰ ਘੁਮਾ ਕੇ ਸੱਚ ਵਾਲੇ ਪਾਸੇ ਜੋੜ ਦਿੱਤਾ। ਪਾਤਸ਼ਾਹ ਕਿਰਪਾ ਕਰਨ। ਇਸ ਕਰਕੇ ਹੁਣ ਮੈਨੂੰ ਉਮੀਦ ਲੱਗਦਾ ਵੀ ਵਿਸ਼ਵਾਸ ਹੈ ਵੀ ਮਨ ਸਾਡਾ ਵੀ ਘੁੰਮ ਗਿਆ ਹੋਵੇਗਾ, ਹੁਣ ਕਰਾਮਾਤਾਂ ਵਾਲੇ ਪਾਸੇ ਤੋਂ ਬਾਬੇ ਦੀ ਬਾਣੀ ਵੱਲ ਆ ਗਿਆ ਹੋਵੇਗਾ। ਬਾਬੇ ਦੀ ਬਾਣੀ ਵੱਲ ਹੀ ਅਸੀਂ ਆਪਣੇ ਮਨ ਨੂੰ ਘੁਮਾਉਣਾ ਹੈ ਗੁਰਮੁਖ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।